ਹਾਂਜੀ, ਮੁਰਗੀ ਜਦੋਂ ਕੁੜਕੀ ਹੁੰਦੀ ਆ ਤੇ ਉਹ ਕਿਵੇਂ ਦੀ ਆਵਾਜ਼ ਕੱਢਦੀ ਆ, ਉਹ ਤੁਹਾਨੂੰ ਅੱਜ ਆਪਾਂ ਸੁਣਾਉਂਦੇ ਆ ਤੇ ਦਿਖਾਉਂਦੇ ਵੀ ਆ। ਤੇ ਆਪਾਂ ਹੱਥ ਲੈ ਕੇ ਗਏ ਆ ਕੋਲੇ ਤੇ ਦੇਖ ਲਓ ਵੀ ਇਹਦੀ ਆਵਾਜ਼। ਜਦੋਂ ਮੁਰਗੀ ਕੁੜਕੀ ਹੁੰਦੀ ਉਦੋਂ ਇਦਾਂ ਦੀ ਆਵਾਜ਼ ਕੱਢਦੀ ਆ। ਇੱਕ ਜਗ੍ਹਾ ਬੈਠੀ ਆ ਤੇ ਜਦੋਂ ਆਪਾਂ ਇਹਦੇ ਕੋਲੇ ਹੱਥ ਲੈ ਕੇ ਜਾਂਦੇ ਹਾਂ ਤੇ ਇਹ ਅਜੀਬ ਜਿਹੀ ਆਵਾਜ਼ ਕੱਢਦੀ ਆ ਤੇ ਫਰ ਖਿਲਾਰਦੀ ਆ। ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀਗੀ ਇਸੇ ਟੌਪਿਕ 'ਤੇ ਵੀ ਜਦੋਂ ਮੁਰਗੀ ਕੁੜਕੀ ਹੁੰਦੀ ਆ ਉਹਦੀ ਕੀ ਪਹਿਚਾਣ ਹੁੰਦੀ ਆ, ਅਤੇ ਉਹਦੇ ਵਿੱਚ ਮੈਂ ਦੱਸਿਆ ਸੀ ਵੀ ਜਿਹੜੀ ਕੁੜਕ ਮੁਰਗੀ ਹੁੰਦੀ ਆ, ਕੁੜਕ ਮੁਰਗੀ ਮਤਲਬ ਕਿ ਜਿਸ ਮੁਰਗੀ ਦੇ ਥੱਲੇ ਆਪਾਂ ਆਂਡੇ ਰੱਖ ਕੇ ਬੱਚੇ ਆ ਜਿਹੜੇ ਕਢਵਾ ਸਕਦੇ ਹਾਂ। ਮੁਰਗੀ ਆ ਜਿਹੜੀ ਇੱਕੀ ਦਿਨ ਬੈਠੀ ਰਹਿੰਦੀ ਆ ਅਤੇ ਇੱਕੀ ਦਿਨਾਂ ਬਾਅਦ ਬੱਚੇ ਆ ਜਿਹੜੇ ਆਂਡਿਆਂ ਵਿੱਚੋਂ ਨਿਕਲ ਆਉਂਦੇ ਨੇ। ਅਤੇ ਇਹ ਉਹ ਅਸੀਲ ਮੁਰਗੀ ਆ ਜਿਹੜੀ ਕੁੜਕੀ ਹੋਈ ਸੀ। ਅਤੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਕੁੜਕਣ ਦੀ ਜਿਹੜੀ ਪਹਿਚਾਣ ਆ ਵੀ ਇਹ ਮੁਰਗੀ ਜਿਹੜੀ ਕੁੜਕੀ ਹੁੰਦੀ ਆ ਉਹ ਇੱਕ ਜਗ੍ਹਾ ਬੈਠੀ ਰਹਿੰਦੀ ਆ ਕਾਫੀ ਟਾਈਮ ਤੱਕ, ਅਤੇ ਜਦੋਂ ਇਹਦੇ ਕੋਲੇ ਹੱਥ ਲੈ ਕੇ ਜਾਓ ਇਹ ਅਜੀਬ ਜਿਹੀ ਆਵਾਜ਼ ਕੱਢਦੀ ਆ ਅਤੇ ਜਿਹੜੇ ਫਰ ਆ ਉਹ ਖਿਲਾਰ ਲੈਂਦੀ ਆ। ਅਤੇ ਉਹੀ ਅੱਜ ਆਪਾਂ ਤੁਹਾਨੂੰ ਆਵਾਜ਼ ਆ ਜਿਹੜੀ ਸੁਣਾਈ ਆ। ਉਸ ਵੀਡੀਓ ਦੇ ਵਿੱਚ ਆਪਾਂ ਆਵਾਜ਼ ਆ ਜਿਹੜੀ ਇਹਦੀ ਨਹੀਂ ਦਿਖਾਈ ਸੀਗੀ ਅਤੇ ਅੱਜ ਆਪਾਂ ਤੁਹਾਨੂੰ ਆਵਾਜ਼ ਆ ਜਿਹੜੀ ਦਿਖਾ ਦਿੱਤੀ ਵੀ ਜਦੋਂ ਜਿਹੜੀ ਮੁਰਗੀ ਕੁੜਕੀ ਹੁੰਦੀ ਆ ਉਹ ਕਿਵੇਂ ਦੀ ਆਵਾਜ਼ ਕੱਢਦੀ ਆ।
ਸੀਜ਼ਰ ਬਸ, ਉਹ ਬਸ।
ਇਹ ਕੁੜਕੀ ਹੋਈ ਮੁਰਗੀ ਦੀ ਨਿਸ਼ਾਨੀ ਹੁੰਦੀ ਆ, ਕਿਉਂਕਿ ਇਸ ਚੀਜ਼ 'ਚ ਕਈ ਭੁਲੇਖਾ ਖਾ ਜਾਂਦੇ ਵੀ ਮੁਰਗੀ ਵੈਸੇ ਆਂਡਾ ਦੇਣ ਨੂੰ ਬੈਠੀ ਆ ਕਿ ਜਾਂ ਵਾਕਈ ਮੁਰਗੀ ਆ ਜਿਹੜੀ ਉਹ ਕੁੜਕੀ ਹੋਈ ਆ। ਅਤੇ ਵੈਸੇ ਤਾਂ ਜਿਵੇਂ ਜਿਵੇਂ ਤੁਸੀਂ ਕੰਮ ਸ਼ੁਰੂ ਕਰੋਗੇ ਅਤੇ ਸਾਰੀਆਂ ਗੱਲਾਂ ਆ ਜਿਹੜੀਆਂ ਹੌਲੀ ਹੌਲੀ ਪਤਾ ਲੱਗਣ ਲੱਗ ਜਾਂਦੀਆਂ ਨੇ ਕਿ ਕਿਹੜੀ ਮੁਰਗੀ ਆ ਜਿਹੜੀ ਆਂਡਾ ਦੇਣ ਨੂੰ ਬੈਠੀ ਆ ਅਤੇ ਕਿਹੜੀ ਮੁਰਗੀ ਆ ਜਿਹੜੀ ਉਹ ਕੁੜਕੀ ਹੋਈ ਆ ਅਤੇ ਕਿਹੜੀ ਮੁਰਗੀ ਦੇ ਆਪਾਂ ਹੇਠਾਂ ਆਂਡੇ ਰੱਖ ਕੇ ਬੱਚੇ ਆ ਜਿਹੜੇ ਕਢਵਾ ਸਕਦੇ ਹਾਂ। ਇਹ ਸਾਰੀਆਂ ਗੱਲਾਂ ਨਾ ਕੰਮ ਸ਼ੁਰੂ ਕਰਨ ਦੇ ਨਾਲ ਨਾਲ ਪਤਾ ਲੱਗਦੀਆਂ ਰਹਿੰਦੀਆਂ ਨੇ। ਕੋਈ ਵੀ ਕੰਮ ਆ, ਚਾਹੇ ਇਹੀ ਕੰਮ ਨਹੀਂ ਹੈਗਾ, ਕੋਈ ਵੀ ਕੰਮ ਆ ਜਦੋਂ ਆਪਾਂ ਸ਼ੁਰੂ ਕਰ ਲਈਏ ਅਤੇ ਉਹਦੇ ਬਾਰੇ ਜਿਹੜੀਆਂ ਛੋਟੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ ਹੌਲੀ ਹੌਲੀ ਆਪਾਂ ਨੂੰ ਪਤਾ ਲੱਗਣ ਲੱਗ ਜਾਂਦੀਆਂ ਨੇ।
ਸੀਜ਼ਰ।
ਅਤੇ ਮੈਂ ਵੀ ਕੋਈ ਕਿਤੇ ਉਹ ਸਟੱਡੀ ਨਹੀਂ ਕੀਤੀ ਹੈਗੀ, ਮੈਂ ਵੀ ਇਹ ਕੰਮ ਕਰਦੀ ਕਰਕੇ ਇੰਨੇ ਸਾਲਾਂ ਤੋਂ ਅਤੇ ਇਹ ਜਾਣਕਾਰੀ ਹੈ ਜਿਹੜੀ ਆਪਾਂ ਨੂੰ ਹੋ ਗਈ। ਜਿਹੜਾ ਆਪਣਾ ਤਜਰਬਾ ਹੈਗਾ ਆਪਾਂ ਉਹੀ ਇੱਥੇ ਸ਼ੇਅਰ ਕਰੀਦਾ ਆ। ਅਤੇ ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਅਤੇ ਹੋਰ ਕੋਈ ਜੇ ਸਵਾਲ ਹੋਵੇ ਮਨ ਵਿੱਚ, ਤੁਸੀਂ ਇੰਸਟਾਗ੍ਰਾਮ I D 'ਤੇ ਮੈਸੇਜ ਕਰਕੇ ਪੁੱਛ ਸਕਦੇ ਆ ਅਤੇ ਆਪਾਂ ਰਿਪਲਾਈ ਆ ਜਿਹੜਾ ਜ਼ਰੂਰ ਕਰਾਂਗੇ। ਧੰਨਵਾਦ।